ਮੰਨੋ ਇੱਕ ਸਾਡਾ ਕਹਿਣਾ, ਜੀਵਨ ਦਾ ਸੁੱਖ ਜੇ ਲੈਣਾ, ਰੱਬ ਦੀ ਰੋ ਰਜਾ ਚ ਰਾਜੀ, ਜਿੱਤਣੀ ਜੇ ਚਾਹੁੰਦੇ ਬਾਜੀ। ਰੱਖੋ ਹੌਸਲਾ ਤੇ ਹਿੰਮਤ ਨਾ ਹਾਰੋ, ਹਾਂ ਚਾਹੀਦੀ ਜੇ ਦਾਤ ਪੁੱਤ ਦੀ, ਦਾਤ ਪੁੱਤ ਦੀ। ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ, ਹਾਂ ਚਾਹੀਦੀ ਜੇ।
ਓ ਦੁਨੀਆ ਦੇ ਸਹਿ ਸੈਤਾਨੀ, ਪਾਈ ਦੇ ਅਸਲ ਨਿਸ਼ਾਨੇ, ਬੁਰਿਆਂ ਦਾ ਭਲਾ ਟਿਕਾਉਣਾ, ਗੁੱਸਾ ਮਨ ਨਹੀਂ ਹੰਢਾਉਣਾ ਜੀ ਸਾਡਾ। ਹਿਰਦੇ ਬਚਨ ਇਹ ਸਾਰੋ, ਹਾਂ ਚਾਹੀਦੀ ਜੇ ਦਾਤ ਪੁੱਤ ਦੀ। ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ, ਹਾਂ ਚਾਹੀਦੀ ਜੇ।
ਰੋਕੋ ਸੰਸਾਰੀ ਛੱਲਾਂ, ਲਾਵੋ ਨਾ ਦਿਲ ਤੇ ਗੱਲਾਂ, ਕਰਦੇ ਜੋ ਕਾਜ ਨਾ ਸੋਹਣਾ, ਉਹਨਾਂ ਵਰਗੇ ਕਿਉਂ ਹੋਣਾ। ਗੁੱਸੇ ਗਿਲਿਆਂ ਨੂੰ ਦਿਲ ਚੋਂ ਵਿਸਾਰੋ, ਹਾਂ ਚਾਹੀਦੀ ਜੇ ਦਾਤ ਪੁੱਤ ਦੀ, ਦਾਤ ਪੁੱਤ ਦੀ। ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ, ਹਾਂ ਚਾਹੀਦੀ ਜੇ।
ਹੁੰਦੇ ਜੋ ਬ੍ਰਹਮ ਗਿਆਨੀ, ਕਰਦੇ ਨੇ ਮਿਹਰਬਾਨੀ, ਸ਼ਰਧਾ ਨਾਲ ਕਰ ਲੋ ਸੇਵਾ, ਮਿਲ ਜੂਗਾ ਮਿੱਠਾ ਮੇਵਾ। ਪੁਰਖਾਂ ਦੇ ਚਰਨ ਪਧਾਰੋ ਜੀ ਚਾਹੀਦੀ ਜੇ ਦਾਤ ਪੁੱਤ ਦੀ। ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ, ਹਾਂ ਚਾਹੀਦੀ ਜੇ।
ਬਾਬਾ ਬੁੱਢਾ ਜੀ ਵਰਗੇ ਸਾਧੂ ਸੰਗ ਲੱਖਾਂ ਤਰ ਗਏ, ਪ੍ਰਗਟ ਜਗਦੀਪ ਬਤਾ ਦੇ, ਪਿਆਰਿਆਂ ਲਈ ਜੁਗ ਪਲਟਾ ਗਏ। ਐਸੇ ਸਾਧੂਆਂ ਨੂੰ ਸਦਾ ਸਤਿਕਾਰੋ, ਹਾਂ ਚਾਹੀਦੀ ਜੇ।
ਦਾਤ ਪੁੱਤ ਦੀ, ਦਾਤ ਪੁੱਤ ਦੀ ਬਾਬਾ ਬੁੱਢਾ ਜੀ ਨੂੰ ਅਰਜ ਗੁਜ਼ਾਰੋ, ਹਾਂ ਚਾਹੀਦੀ ਜੇ।
ਜੰਗਲ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾ ਸੰਤਾਂ ਦਾ। ਚਾਹ ਪੂਰੀ ਹੋਵੇ ਹਰ ਦਿਲ ਦੀ, ਤੱਕੇ ਭਰਵਾਸਾ ਸੰਤਾਂ ਦਾ। ਜੜਾਂ ਪੁੱਟ ਦੇਣ ਉਸ ਕੁੱਲ ਦੀਆਂ, ਜੋ ਕਰੇ ਤਮਾਸ਼ਾ ਸੰਤਾਂ ਦਾ। ਦਾਨਿਆਂ ਦਾ ਕਹਿਣਾ ਹੈ ਕਿ ਚੰਗੀ ਜ਼ਿੰਦਗੀ ਜਿਉਣ ਦਾ ਰਸਤਾ ਚੰਗੀਆਂ ਕਿਤਾਬਾਂ ਚੋਂ ਹੋ ਕੇ ਗੁਜ਼ਰਦਾ ਹੈ। ਕਦੇ ਸਾਗਰ ਕੀ ਬਹੁਟੀ ਸੋਨੂ ਸੀਤੋਵਾਲ ਵੱਲੋਂ ਵੇਲ ਮਿਲੇ, ਆਪਣਾ ਗੁਰ ਇਤਿਹਾਸ ਪੜ੍ਹ ਕੇ ਵੇਖਿਓ, ਤਿੰਨ ਗੁਰਸਿੱਖਾਂ ਦਾ ਨਾਮ ਆਉਂਦਾ ਹੈ। ਪਹਿਲੇ ਭਾਈ ਸੁਥਰੇ ਸ਼ਾਹ ਨੇ, ਜਿਨ੍ਹਾਂ ਨੇ ਛੇਵੇਂ ਨਾਨਕ ਤੋਂ ਲੈ ਕੇ 10ਵੇਂ ਨਾਨਕ ਤੱਕ ਪੰਜ ਗੁਰੂ ਸਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦਰਸ਼ਨ ਕੀਤੇ ਹਨ। ਤੇ ਦੂਸਰੇ ਗੁਰਸਿੱਖ ਧੰਨ ਧੰਨ ਬਾਬਾ ਬੁੱਢਾ ਜੀ ਹਨ, ਜਿਨ੍ਹਾਂ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਛੇ ਗੁਰੂ ਸਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦਰਸ਼ਨ ਕੀਤੇ ਹਨ। ਤੇ ਤੀਸਰੇ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਖਤੇ ਜਿਗਰ ਬਾਬਾ ਸ਼੍ਰੀ ਚੰਦ ਜੀ ਹਨ, ਜਿਨ੍ਹਾਂ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਸੱਤਵੇਂ ਸਤਿਗੁਰਾਂ ਤੱਕ ਸੱਤ ਪਾਤਸ਼ਾਹੀਆਂ ਦੇ ਸਰੀਰਕ ਰੂਪ ਦੇ ਵਿੱਚ ਦਰਸ਼ਨ ਕੀਤੇ ਹਨ। ਤੇ ਬਾਬਾ ਬੁੱਢਾ ਜੀ ਗੁਰੂ ਘਰ ਦੇ ਉਹ ਨਿਕਟਵਰਤੀ ਸਿੱਖਾਂ ਦੇ ਵਿੱਚੋਂ ਇੱਕ ਸਨ, ਜਿਨ੍ਹਾਂ ਨੇ ਗੁਰਸਿੱਖੀ ਦੇ ਰੂਪ ਦੇ ਵਿੱਚ, ਗੁਰ ਪ੍ਰਬੰਧਾਂ ਦੇ ਰੂਪ ਦੇ ਵਿੱਚ, ਗੁਰ ਪਹਿਰੇਦਾਰੀ ਦੇ ਰੂਪ ਦੇ ਵਿੱਚ ਤੇ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸ਼ਸਤਰ ਤੇ ਗੁਰਮਤਿ ਵਿੱਦਿਆ ਦੇਣ ਦੇ ਰੂਪ ਦੇ ਵਿੱਚ ਸੇਵਾਵਾਂ ਨਿਭਾਈਆਂ ਹਨ। ਤੇ ਇਕੱਲੇ ਧੰਨ ਧੰਨ ਬਾਬਾ ਬੁੱਢਾ ਜੀ ਸਨ, ਜਿਨ੍ਹਾਂ ਦੀ ਅਰਥੀ ਨੂੰ ਮੋਢਾ ਛੇਵੇਂ ਸਤਿਗੁਰਾਂ ਨੇ ਦਿੱਤਾ ਸੀ। ਤੇ ਜਿਤਨਾ ਚਿਰ ਉਹਨਾਂ ਦੇ ਸੰਸਕਾਰ ਤੋਂ ਬਾਅਦ, ਅੰਗੀਠੇ ਤੋਂ ਬਾਅਦ ਅੰਤਮ ਰਸਮਾਂ ਨਹੀਂ ਹੋਈਆਂ, ਉਤਨਾ ਚਿਰ ਮੇਰੇ ਪਾਤਸ਼ਾਹ ਵਾਪਸ ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਆਏ ਸਨ। ਪੰਚਮ ਪਾਤਸ਼ਾਹ ਨੇ ਕਿਹਾ, ਗੰਗਾ ਜੀ, ਜੇ ਕੋਈ ਮੰਗ ਮੁਰਾਦ ਲੋਚਦੇ ਹੋ ਤੇ ਫਿਰ ਗੁਰੂ ਨਾਨਕ ਦੇ ਪਿਆਰਿਆਂ ਦੀ ਸ਼ਰਨ ਜਾਣਾ ਪਏਗਾ। ਤੇ ਅੱਜ ਉਹ ਅਕਬਰ ਨੇ ਚਿਤੌੜ ਜਿੱਤ ਕੇ ਜਿਹੜੀ ਜਾਗੀਰ ਗੁਰੂ ਨਾਨਕ ਦੇ ਦਰ ਤੇ ਭੇਟ ਕੀਤੀ ਸੀ, ਉਹਦੇ ਕਾਰ ਮੁਖਤਿਆਰ ਧੰਨ ਧੰਨ ਬਾਬਾ ਬੁੱਢਾ ਜੀ ਨੇ ਉਹਨਾਂ ਦੀ ਸ਼ਰਨ ਜਾਓ। ਰਥਾਂ ਦਾ, ਬੱਗੀਆਂ ਦਾ ਪ੍ਰਬੰਧ ਕੀਤਾ ਗਿਆ। ਬੜੀ ਸ਼ਾਨੋ ਸ਼ੌਕਤ ਦੇ ਨਾਲ, ਠਾਠ ਬਾਠ ਦੇ ਨਾਲ ਮਾਤਾ ਗੰਗਾ ਜੀ ਬੀੜ ਬਾਬਾ ਬੁੱਢਾ ਜੀ ਵੱਲ ਵਹੀਰ ਘੱਤਦੇ ਨੇ। ਕੱਚੇ ਰਸਤੇ ਸਨ, ਗੱਡੀਆਂ ਦੇ ਟਹੀਆਂ ਦੇ ਨਾਲ ਪਹੀਆਂ ਦੇ ਵਿੱਚ ਧੂੜ ਉੱਡੀ ਹੈ ਤੇ ਉਸ ਗੁਰੂ ਨਾਨਕ ਦੇ ਦਰ ਦੇ ਸੇਵਕ ਨੇ ਕਿਹਾ, ਕੌਣ ਆ ਰਿਹਾ ਹੈ? ਗੁਰਸਿੱਖਾਂ ਦੱਸਣਾ ਕੀਤਾ, ਗੁਰੂ ਕੇ ਮਹਿਲ ਆ ਰਹੇ ਨੇ। ਤੇ ਉਸ ਬ੍ਰਹਮ ਗਿਆਨੀ ਨੇ ਸਹਿਜ ਮਤੇ ਬਚਨ ਕਰ ਦਿੱਤਾ, ਇਹ ਗੁਰੂ ਕਿਆਂ ਨੂੰ ਕਿਹੜੀਆਂ ਭਾਜੜਾਂ ਪੈ ਗਈਆਂ। ਗੁਰਸਿੱਖਾਂ ਨੇ ਆ ਕੇ ਰਸਤੇ ਵਿੱਚ ਮਾਤਾ ਜੀ ਨੂੰ ਦੱਸਿਆ, ਵਾਪਸ ਆ ਗਏ। ਸ਼ਾਮਾਂ ਨੂੰ ਪੰਚਮ ਪਾਤਸ਼ਾਹ ਦੇ ਨਾਲ ਬਚਨ ਸਾਂਝਾ ਕੀਤਾ। ਸਤਿਗੁਰਾਂ ਨੇ ਕਿਹਾ, ਇੱਕ ਗੁਰਸਿੱਖ ਦਾ, ਬ੍ਰਹਮ ਗਿਆਨੀ ਦਾ, ਸੰਤ ਦਾ, ਸਾਧ ਦਾ, ਗੁਰਸਿੱਖ ਦਾ, ਗੁਰਮੁਖ ਦਾ, ਭਾਈ ਦਾ, ਪਿਆਰੇ ਦਾ ਬਚਨ ਹੈ ਤੇ ਅਟਲ ਹੋਏਗਾ, ਮਿਟੇਗਾ ਨਹੀਂ। ਤੇ ਦੂਸਰਾ, ਜਦੋਂ ਵੀ ਰੱਬ ਦੇ ਪਿਆਰਿਆਂ ਕੋਲੇ ਜਾਈਏ, ਫਿਰ ਦੁਨੀਆ ਦੇ ਅਹੁਦੇ, ਦੁਨੀਆ ਦੀਆਂ ਦੌਲਤਾਂ, ਸ਼ੋਹਰਤਾਂ, ਰੁਤਬੇ, ਇਹਨਾਂ ਨੂੰ ਜੋੜਿਆਂ ਵਿੱਚ ਰੱਖ ਕੇ ਨਿਮਾਣੇ, ਨਿਤਾਣੇ, ਨਿਆਸਰੇ, ਭਿਖਾਰੀ ਸੇਵਕ ਬਣ ਕੇ ਜਾਈਦਾ ਹੈ। ਗੱਲ ਸਮਝ ਵਿੱਚ ਪੈ ਗਈ। ਰਾਤ ਦੇ ਤੀਜੇ ਪਹਿਰ ਮਾਤਾ ਗੰਗਾ ਜੀ ਉੱਠੇ, ਸਣ ਕੇਸ਼ੀ ਇਸ਼ਨਾਨ ਕੀਤਾ, ਸੁੱਚੇ ਵਸਤਰ ਪਹਿਨੇ, ਆਪਣੇ ਹੱਥਾਂ ਦੇ ਨਾਲ ਮਿੱਸੇ ਪ੍ਰਸ਼ਾਦੇ ਬਣਾਏ, ਦੁੱਧ ਨੂੰ ਰੜਕਿਆ ਗਿਆ, ਲੱਸੀ ਦਾ ਛੰਨਾ ਨਾਲ ਗੰਢੇ ਲੈ ਕੇ ਸਿਰ ਦੇ ਉੱਪਰ ਗੁਰੂ ਕਾ ਲੰਗਰ ਰੱਖ ਕੇ ਨੰਗੇ ਪੈਰਾਂ ਦੇ ਨਾਲ ਗੁਰਮੰਤਰ ਦਾ, ਮੂਲ ਮੰਤਰ ਦਾ ਜਾਪ ਕਰਦਿਆਂ ਬਾਬਾ ਬੁੱਢਾ ਜੀ ਦੇ ਪਾਸ ਪਹੁੰਚੇ ਨੇ। ਅਦਬ ਸਤਿਕਾਰ ਦੇ ਨਾਲ ਬੇਨਤੀ ਕੀਤੀ, ਆਪਣੀ ਕਿਰਤ ਤੋਂ ਵਿਹਲੇ ਹੋ ਕੇ ਬਾਬਾ ਬੁੱਢਾ ਜੀ ਨੇ ਚੌਂਕੜਾ ਮਾਰਿਆ। ਮਾਤਾ ਜੀ ਨੇ ਪ੍ਰਸ਼ਾਦਾ ਅੱਗੇ ਰੱਖਿਆ, ਪ੍ਰਸ਼ਾਦਾ ਹੱਥ ਵਿੱਚ ਰੱਖ ਕੇ ਆਏ ਹੋਏ ਗੰਢੇ ਨੂੰ, ਗੱਠੇ ਨੂੰ, ਪਿਆਜ਼ ਨੂੰ ਆਪਣੇ ਸੱਜੇ ਹੱਥ ਦੀ ਤਲੀ ਦੇ ਨਾਲ, ਮੁੱਠ ਦੇ ਨਾਲ ਭੰਨ ਕੇ ਕਿਹਾ, ਮਾਤਾ ਜੀ, ਤੁਹਾਡੇ ਘਰ ਉਹ ਪੈਦਾ ਹੋਏਗਾ ਮਰਦ ਯੋਧਾ, ਸੂਰਮਾ, ਬਹਾਦਰ ਜਰਨੈਲ, ਜਿਹੜਾ ਇਸ ਗੰਢੇ ਦੀ ਤਰ੍ਹਾਂ ਜ਼ਾਲਮਾਂ ਦੇ, ਪਾਪੀਆਂ ਦੇ, ਅਤਿਆਚਾਰੀਆਂ ਦੇ ਸਿਰ ਵਿੰਨ ਦੇਗਾ, ਸਿਰ ਫਿਉਂ ਦੇਗਾ, ਸਿਰ ਭੰਨ ਦੇਗਾ। ਤੇ ਗੁਰੂ ਦੇ ਪਿਆਰੇ ਦਾ ਇਹ ਬਚਨ 21 ਹਾੜ 1552 ਬਿਕਰਮੀ, 14 ਜੂਨ 1595 ਈਸਵੀ, ਵਡਾਲੀ ਦੀ ਧਰਤ, ਧੰਨ ਧੰਨ ਮਾਂ ਗੰਗਾ ਦੀ ਪਾਵਨ ਪਵਿੱਤਰ ਕੁੱਖ ਤੋਂ ਉਹ ਖੁਦ ਖੁਦਾ ਆਪ ਰੱਬ ਜਿਵੇਂ ਪ੍ਰਗਟ ਹੋਏ, ਉਹਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਹੀ ਇਉਂ ਕਹਿੰਦੇ ਆ ਜੀ।
ਮਾਤਾ ਗੰਗਾ ਦੀ ਕੁੱਖ ਨੂੰ ਜਦ ਸਤਿਗੁਰ ਨੇ ਭਾਗ ਲਗਾਏ, ਸ੍ਰੀ ਹਰਿ ਗੋਬਿੰਦ ਜੀ ਦੇ ਦਰਸ਼ਨ ਕਰਨ ਦੇਵਤੇ ਆਏ।
ਇਹ ਨੂਰੀ ਜੋਤਾਂ ਦਾ, ਇਹ ਨੂਰੀ ਜੋਤਾਂ ਦਾ ਚਾਨਣ ਲੁਕਦਾ ਨਹੀਂ ਲੁਕੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਗੁਰੂ ਅਰਜਨ ਸਾਹਿਬ ਨੂੰ ਆ ਕੇ ਗੁਰਸਿੱਖ ਦੇਣ ਵਧਾਈਆਂ, ਖੁਸ਼ੀਆਂ ਵਿੱਚ ਸਿੱਖਾਂ ਨੇ ਵੰਡੀਆਂ ਸੰਗਤ ਨੂੰ ਮਠਿਆਈਆਂ।
ਹੈ ਪਿੰਡ ਵਡਾਲੀ ਦਾ ਅੱਜ ਕੋਈ ਕਰਮ ਜਾਗ ਪਿਆ ਮੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਮਸਤਕ ਤੇ ਸਤਿਗੁਰ ਦੇ ਚੜ੍ਹਦੇ ਸੂਰਜ ਵਰਗੀ ਲਾਲੀ, ਕਰ ਦਰਸ਼ਨ ਚਿਹਰਿਆਂ ਤੇ ਛਾ ਗਈ ਖੁਸ਼ੀਆਂ ਦੀ ਖੁਸ਼ਹਾਲੀ।
ਮੁਖੜਾ ਚੰਨ ਟੁਕੜਾ ਸੀ ਜੀ, ਮੁਖੜਾ ਚੰਨ ਟੁਕੜਾ ਸੀ, ਸਭ ਦੇ ਹਿਰਦੇ ਵਿੱਚ ਸਮੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਸੀ ਮਾਤਾ ਭਾਨੀ ਨੇ ਚਾਵਾਂ ਦੇ ਨਾਲ ਸ਼ਗਨ ਮਨਾਏ, ਸੁਣ ਸਿਫਤਾਂ ਲਾਲ ਦੀਆਂ ਲੋਕੀ ਦੂਰ ਦੂਰ ਤੋਂ ਆਏ।
ਕਰ ਦਰਸ਼ਨ ਵੱਡਿਆਂ ਨੇ ਦੁੱਖੜਾ ਜਨਮ ਜਨਮ ਦਾ ਖੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਉਧਰ ਬੁੱਢਣ ਸ਼ਾਹ ਨੂੰ ਵੀ ਮਿਲ ਗਿਆ ਤੁਰੰਤ ਪੈਗਾਮ ਇਲਾਹੀ, ਹੈ ਵਿੱਚ ਵਡਾਲੀ ਦੇ ਆ ਗਿਆ ਦੀਨ ਦੁਨੀ ਦਾ ਮਾਹੀ।
ਰੂਹ ਸਿਜਦਾ ਕਰਨ ਲੱਗੀ ਉਸ ਵੇਲੇ ਉੱਠ ਖਲੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਜੋ ਬਾਬੇ ਬੁੱਢੇ ਦਾ ਬੋਲਿਆ ਬਚਨ ਹੋ ਗਿਆ ਪੂਰਾ, ਦਿਲ ਪੱਥਰ ਕਰਮੋਂ ਦਾ ਸੁਣ ਕੇ ਹੋ ਗਿਆ ਚੂਰਾ ਚੂਰਾ।
ਪਿਰਥੀ ਜਦ ਖਬਰ ਸੁਣੀ ਉਹ ਤਾਂ ਬਿਨਾਂ ਮੌਤ ਤੋਂ ਮੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਲਾਡੀ ਕਹੇ ਪ੍ਰਗਟ ਨੂੰ ਕਰਦੇ ਸਤਿਗੁਰ ਚੋਜ ਨਿਆਰੇ, ਸੇਵਕ ਜਗਦੀਪ ਕਹੇ ਐਸੇ ਗੁਰੂਆਂ ਤੋਂ ਬਲਿਹਾਰੇ।
ਉਹਨਾਂ ਨੂੰ ਦਰਸ਼ ਮਿਲੇ ਜੀ, ਉਹਨਾਂ ਨੂੰ ਦਰਸ਼ ਮਿਲੇ ਜਿਨ੍ਹਾਂ ਬੀਜ ਪ੍ਰੇਮ ਦਾ ਬੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਇਲਾਹੀ ਹੋਇਆ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ। ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੜੀਆਂ ਖੁਸ਼ੀਆਂ ਆਈਆਂ ਤੇ ਬੀਬੀ ਕਰਮੋ ਤੇ ਪਿਰਥੀਏ ਦੇ ਮਨ ਸਾੜਾ ਹੈ। ਆਓ ਗੁਰੂ ਨੇ ਕਿਰਪਾ ਕੀਤੀ, ਅੱਜ ਛੇਵੇਂ ਸਤਿਗੁਰਾਂ ਦੇ ਇਸ ਪ੍ਰਕਾਸ਼ ਪੁਰਬ ਤੇ ਅਸੀਂ ਗੁਰੂ ਨੂੰ ਨਤਮਸਤਕ ਹੋਏ ਹਾਂ। ਮੈਂ ਆਰੰਭਤਾ ਦੇ ਵਿੱਚ ਵੀ ਬੇਨਤੀ ਕੀਤੀ ਸੀ, ਇੱਕ ਨਿਮਰਤਾ ਸਹਿਤ ਬੇਨਤੀ, ਸਮਾਪਤੀ ਦੀ ਅਰਦਾਸ ਦੇ ਵਿੱਚ ਸੋਢੀ ਸੁਲਤਾਨ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਬੇਨਤੀ ਕਰਕੇ ਜਾਈਏ, ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ, ਹੇ ਛੇਵੇਂ ਸਤਿਗੁਰੂ ਜੀਓ, ਸੋਢੀ ਸੁਲਤਾਨ ਪਾਤਸ਼ਾਹ ਜੀਓ, ਗੁਰੂ ਨਾਨਕ ਦੀ ਨੌਵੀਂ ਜੋਤ ਜੀਓ, ਸਾਨੂੰ ਸਾਰਿਆਂ ਨੂੰ ਬਾਣੀ ਤੇ ਬਾਣਾ, ਸ਼ਸਤਰ ਤੇ ਸ਼ਾਸਤਰ, ਵਿਚਾਰ ਤੇ ਹਥਿਆਰ, ਮਾਲਾ ਤੇ ਖੰਡਾ, ਭਗਤੀ ਤੇ ਸ਼ਕਤੀ ਸਾਡੀ ਸਾਰਿਆਂ ਦੀ ਝੋਲੀ ਪਾ ਦੇਣਾ। ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ। ਜਿਹੜੇ ਸਮੇਂ ਦੀ ਕਦਰ ਪਛਾਣਦੇ ਨਹੀਂ, ਦੋ ਬੇੜੀਆਂ ਵਾਲੇ ਸਦਾ ਡੁੱਬ ਮਰਦੇ, ਜਿਹੜੇ ਇੱਕ ਤੇ ਤਰਨਾ ਜਾਣਦੇ ਨਹੀਂ। ਤਕਰੀਬਨ ਤਕਰੀਬਨ 11 ਕੁ ਮਿੰਟ ਬਾਕੀ ਨੇ। ਮੈਂ 11 ਮਿੰਟਾਂ ਦੇ ਵਿੱਚ ਇੱਕ ਕਵਿਤਾ ਕਹਿ ਕੇ ਖਿਮਾ ਦਾ ਜਾਚਕ ਹੋ ਜਾਵਾਂਗਾ। ਜਿਹੜੀ ਮੈਂ ਕਵਿਤਾ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਸ ਸਮੇਂ ਦੀ, ਜਿਸ ਵਕਤ ਦੀ ਇਹ ਕਵਿਤਾ ਹੈ, ਜਿਹੜੇ ਵੱਡੀ ਉਮਰ ਦੇ ਸਿਆਣੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਉਸ ਸਮੇਂ ਨੂੰ ਆਪਣੇ ਅੱਖੀਂ ਤੱਕਿਆ ਹੋਏਗਾ ਤੇ ਆਪਣੇ ਪਿੰਡਿਆਂ ਤੇ ਹੰਢਾਇਆ ਹੋਏਗਾ। ਤੇ ਜਿਹੜੇ ਮੇਰੇ ਹਮ ਉਮਰ ਨੇ, ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕੋਲੋਂ ਉਸ ਸਮੇਂ ਦੀ ਬਾਤ ਨੂੰ ਜ਼ਰੂਰ ਸੁਣਿਆ ਹੋਏਗਾ। ਪੰਜਾਬ ਦੀ ਇਸ ਧਰਤ ਦੇ ਉੱਪਰ ਅਸੀਂ ਕੱਚੇ ਘਰਾਂ ਦੇ ਵਿੱਚ ਰਹਿੰਦੇ ਸਾਂ। ਕੜੀਆਂ ਦੇ, ਸ਼ਤੀਰਾਂ ਦੇ, ਗੋਲਿਆਂ ਦੇ, ਸਰਕੜੇ ਦੇ ਸਾਡੇ ਕੱਚੇ ਘਰ ਸਨ। ਕੱਚਿਆਂ ਘਰਾਂ ਦੇ ਵਿੱਚੋਂ ਚਿੜੀ ਦੇ ਬੋਲਣ ਦੇ ਨਾਲ ਸਾਡੇ ਦਿਨ ਦੀ ਸ਼ੁਰੂਆਤ ਹੋਇਆ ਕਰਦੀ ਸੀ। ਸਾਡੇ ਘਰਾਂ ਦੇ ਵਿੱਚ ਸਾਡੇ ਸਾਂਝੇ ਪਰਿਵਾਰਾਂ ਦੇ ਸਾਂਝੇ ਚੁੱਲ੍ਹੇ ਸਨ ਤੇ ਉਹਨਾਂ ਸਾਂਝੇ ਤੇ ਕੱਚੇ ਚੁੱਲ੍ਹਿਆਂ ਦੇ ਉੱਪਰ ਨੂੰਹ ਸੱਸ, ਦਰਾਣੀ ਜਠਾਣੀ, ਨਣਦ ਭਰਜਾਈ, ਮਾਵਾਂ ਧੀਆਂ ਦੀ ਤਰ੍ਹਾਂ, ਭੈਣਾਂ ਭੈਣਾਂ ਦੀ ਤਰ੍ਹਾਂ ਘਰ ਦੀ ਜ਼ਿੰਮੇਵਾਰੀ ਨੂੰ ਚੱਕਿਆ ਕਰਦੀਆਂ ਸਨ।
ਉਸ ਸਮੇਂ ਦੇ ਸਰਬਣ ਪੁੱਤ ਆਪਣੇ ਬਾਪੂ ਦੇ ਮੂਹਰੇ ਬੋਲਦੇ ਨਹੀਂ ਸਨ। ਉਸ ਸਮੇਂ ਦੀਆਂ ਬੀਬੀਆਂ ਧੀਆਂ ਨੂੰ ਆਪਣੇ ਮਾਂ ਦੇ ਦੁਪੱਟੇ ਦੀ ਲੱਜ ਹੋਇਆ ਕਰਦੀ ਸੀ। ਉਸ ਸਮੇਂ ਘਰ ਦੇ ਸਿਆਣੇ ਬਜ਼ੁਰਗ ਦਾ ਮਾਰਿਆ ਹੋਇਆ ਖੰਗੂਰਾ ਨੋਹਾਂ ਤੇ ਧੀਆਂ ਦੇ ਸਿਰ ਤੇ ਦੁਪੱਟੇ ਲੈ ਆਉਂਦਾ ਸੀ। ਘਰ ਦੇ ਵਿੱਚ ਆਏ ਹੋਏ ਮਾਸੜ ਤੇ ਫੁੱਫੜ ਦੀ ਰੱਬ ਸਮਾਨ ਸੇਵਾ ਕੀਤੀ ਜਾਂਦੀ ਸੀ। ਘਰ ਦੇ ਵਿੱਚ ਆਈ ਹੋਈ ਭੂਆ ਦਾ ਗੋਡੇ ਗੋਡੇ ਚਾਅ ਹੁੰਦਾ ਸੀ। ਉਸ ਸਮੇਂ ਗੁੱਤਾਂ ਤੇ ਮੁੱਛਾਂ ਰੱਖਣ ਦਾ ਰਿਵਾਜ ਸੀ। ਉਸ ਸਮੇਂ ਪੱਗਾਂ ਤੇ ਚੁੰਨੀਆਂ ਵਟਾਈਆਂ ਜਾਂਦੀਆਂ ਸਨ। ਉਸ ਸਮੇਂ ਇਹ ਚਾਚੇ ਤਾਏ ਸ਼ਰੀਕ ਨਹੀਂ, ਸਾਡੇ ਦੁੱਖ ਸੁੱਖ ਦੇ ਭਾਈਵਾਲ ਹੋਇਆ ਕਰਦੇ ਸਨ, ਜਿਹੜੇ ਦੁੱਖ ਵਿੱਚ ਖੜ ਕੇ ਸਾਡੀ ਪੀੜ ਨੂੰ ਅੱਧਾ ਤੇ ਸੁੱਖ ਵਿੱਚ ਖੜ ਕੇ ਸਾਡੀ ਖੁਸ਼ੀ ਨੂੰ ਦੁੱਗਣਾ ਕਰ ਦਿਆ ਕਰਦੇ ਸਨ। ਉਸ ਸਮੇਂ ਭਰਾਈਆਂ ਦਾ ਪਿਆਰ ਸੀ, ਸਮਾਜਿਕ ਰਿਸ਼ਤੇ ਖੂਨ ਤੋਂ ਵੀ ਸੰਘਣੇ ਸਨ। ਉਸ ਸਮੇਂ ਇਹ ਖੇਤੀ ਸਾਡਾ ਬਿਜ਼ਨਸ, ਸਾਡਾ ਧੰਦਾ, ਸਾਡਾ ਵਪਾਰ ਨਹੀਂ ਸੀ। ਉਸ ਸਮੇਂ ਇਹ ਖੇਤੀ ਸਾਡਾ ਧਰਮ ਹੋਇਆ ਕਰਦੀ ਸੀ। ਚਾਰ ਛਿੱਟਾਂ, ਚਾਰ ਕਣੀਆਂ ਮੀਂਹ ਦੀਆਂ ਪੈਣ ਤੋਂ ਬਾਅਦ ਰੱਬ ਰੱਬ ਕਰਦਿਆਂ ਛੋਲਿਆਂ ਦੇ, ਮੱਕੀ ਦੇ, ਮੂੰਗਫਲੀ ਦੇ ਦਾਣੇ ਖਿਲਾਰ ਦੇਣੇ, ਸਾਦੇ ਪਹਿਰਾਵੇ ਖੱਦਰ ਦੇ ਰੱਖ ਕੇ ਹੱਥੀਂ ਕਿਰਤ ਕਰਨ ਵਿੱਚ ਵਿਸ਼ਵਾਸ ਕਰਦੇ ਸਾਂ। ਸਾਡੀਆਂ ਫਸਲਾਂ ਦੇ ਝਾੜ ਘੱਟ ਸੀ, ਸਾਡੇ ਕੋਲੇ ਪੈਸਾ ਘੱਟ ਸੀ, ਪਰ ਸਾਡੇ ਖੇਤ ਖਲਵਾੜੇ ਦੇ ਵਿੱਚੋਂ ਕਦੇ ਵੀ ਕੋਈ ਲੋੜਵੰਦ, ਗਰਜ਼ਮੰਦ, ਮਾਤੜ, ਗਰੀਬ ਖਾਲੀ ਝੋਲੀ ਤੇ ਨਿਰਾਸ਼ੇ ਦਿਲ ਨਹੀਂ ਸੀ ਮੁੜਿਆ। ਤੇ ਫਿਰ ਅਸੀਂ ਪੜ੍ਹ ਲਿਖ ਗਏ। ਅੱਜ ਸਾਡੀਆਂ ਅੰਬਰਾਂ ਨੂੰ ਛੂੰਹਦੀਆਂ ਕੋਠੀਆਂ ਨੇ। ਅੱਜ ਹਰੇਕ ਪਰਿਵਾਰਕ ਮੈਂਬਰ ਦਾ ਆਪੋ ਆਪਣਾ ਕਮਰਾ ਹੈ, ਪਰ ਅੱਜ ਰਿਸ਼ਤੇਦਾਰਾਂ ਨਾਲ ਬਣਦੀ ਨਹੀਂ ਤੇ ਗੁਆਂਢੀਆਂ ਨਾਲ ਬੋਲ ਚਾਲ ਬੰਦ ਹੈ। ਅੱਜ ਦੇ ਬਹੁਤੇ ਚੋਬਰ ਬਾਪੂ ਨੂੰ ਬੁੜਿਆ ਕਹਿ ਕੇ ਤੇ ਮਾਂ ਨੂੰ ਬੁੜੀਏ ਕਹਿ ਕੇ ਸੰਬੋਧਨ ਕਰਦੇ ਨੇ। ਅੱਜ ਦੀਆਂ ਬਹੁਤੀਆਂ ਧੀਆਂ ਮਾਂ ਦੇ ਮੂਹਰੇ ਬੋਲਦੀਆਂ ਨੇ। ਅੱਜ ਵਿਆਹੀਆਂ ਤੇ ਕੁਆਰੀਆਂ ਇੱਕ ਰਾਹ ਹੋ ਤੁਰੀਆਂ ਨੇ। ਅੱਜ ਬਾਪੂ ਦਾ ਮੰਜਾ ਡੰਗਰਾਂ ਵਾਲੇ ਤੇ ਮਾਂ ਦਾ ਮੰਜਾ ਕੋਠੀਓਂ ਬਾਹਰ ਸ਼ੈੱਡ ਦੇ ਥੱਲੇ ਡਾਹਿਆ ਹੋਇਆ ਹੈ। ਅੱਜ ਗੁੱਤਾਂ ਤੇ ਮੁੱਛਾਂ ਅਲੋਪ ਨੇ। ਅੱਜ ਚਾਚੇ ਤਾਏ ਸਾਡੇ ਸ਼ਰੀਕ ਬਣ ਗਏ। ਅੱਜ ਅਸੀਂ ਆਪਣੇ ਦੁੱਖਾਂ ਤੋਂ ਨਹੀਂ, ਆਪਣੇ ਚਾਚੇ ਤਾਇਆਂ ਰਿਸ਼ਤੇਦਾਰਾਂ ਦੇ ਸੁੱਖਾਂ ਤੋਂ ਦੁਖੀ ਹਾਂ। ਅੱਜ ਦੇ ਸਮੇਂ ਦੇ ਵਿੱਚ ਪੱਗਾਂ ਵਟਾ ਕੇ, ਚੁੰਨੀਆਂ ਵਟਾ ਕੇ ਬਣੇ ਯਾਰ ਕਦੋਂ ਜੀਜੇ ਬਣ ਜਾਣ ਪਤਾ ਨਹੀਂ ਲੱਗਦਾ। ਅੱਜ ਦੇ ਇਸ ਕਲਯੁਗ ਦੇ ਵਰਤਾਰੇ ਦਾ ਵਰਣਨ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ।
ਇਉਂ ਕਹਿੰਦੇ ਆ ਜੀ।
ਪਹਿਲਾਂ ਮੋਹ ਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ। ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖੈੜਾ।
ਅਚਰਜ ਕਰਨ ਗੱਲਾਂ, ਚੱਲਦੀ ਘਰ ਘਰ ਵਿੱਚ ਹੁਸ਼ਿਆਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਪੁੱਤ ਆਖੇ ਬਾਪੂ ਨੂੰ, ਕੀਤੀ ਵੰਡ ਮੇਰੇ ਨਾ ਕਾਣੀ। ਨੂੰਹ ਸੱਸ ਨੂੰ ਮੱਤ ਦੇਵੇ, ਬਣਦੀ ਆਪਣੇ ਆਪ ਸਿਆਣੀ।
ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਹਦਾ। ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਦਾ।
ਫਿਰ ਨਾਨੇ ਨਾਨੀਆਂ ਦੇ ਹੱਥ ਵਿੱਚ ਰਹਿੰਦੀ ਨਾ ਮੁਖਤਿਆਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਨਾ ਕਦਰ ਭਤੀਜੇ ਨੂੰ, ਚਾਚਾ 100 ਵਾਰੀ ਜਿੰਦ ਵਾਰੇ। ਲੱਖ ਵਾਰੀ ਵਰਜ ਲਈਏ, ਬੱਚੇ ਚੱਲਦੇ ਆਪ ਮੁਹਾਰੇ।
ਸੌ ਚੋਂ ਕੁਝ ਵਿਰਲੇ ਨੇ ਜਿੰਨਾ ਮਾਪਿਆਂ ਦੀ ਪੱਤ ਪਿਆਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਉੱਚੇ ਮਹਿਲ ਕੋਠੀਆਂ ਤੇ ਰਹਿ ਗਿਆ ਨਾਮ ਫਲਾਣੇ ਸਿਉਂ ਦਾ। ਮੁੜ ਆਊ ਵਿਦੇਸ਼ਾਂ ਚੋਂ ਮਾਂ ਪਿਓ ਇਸੇ ਆਸ ਜਿਉਂਦਾ।
ਕੱਲਾ ਕਹਿੰਦਾ ਸੀ ਉਸ ਦੀ ਮੱਤ ਪਾਉਂਦਾ ਨੇ ਮਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਘਰ ਆਏ ਫੁੱਫੜ ਨੂੰ ਨਾ ਕੋਈ ਧੇਲਿਆ ਬਦਲੇ ਸਿਆਣੇ। ਘਟ ਜਾਂਦੀ ਕਦਰ ਜਹੀ ਜਿਉਂ ਜਿਉਂ ਰਿਸ਼ਤੇ ਹੋਣ ਪੁਰਾਣੇ।
ਹੁਣ ਸੱਸ ਤੇ ਸਹੁਰਾ ਵੀ ਘਰ ਵਿੱਚ ਕੱਟਦੇ ਨਹੀਂ ਲਾਚਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਚੱਲੇ ਹੁਕਮ ਜਠਾਣੀ ਦਾ, ਘਰ ਵਿੱਚ ਆ ਗਈ ਨਵੀਂ ਦਰਾਣੀ। ਉਹ ਗੱਲਾਂ ਨਾ ਰਹੀਆਂ, ਉਲਝ ਗਏ ਤੰਦ ਵਿਗੜ ਗਈ ਤਾਣੀ।
ਫਿਰ ਭਾਂਡੇ ਖੜਕਣ ਪਈ, ਅੱਡੋ ਅੱਡ ਹੋਣ ਦੀ ਤਿਆਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਬਸ ਮਾਰੇ ਲਾਲਚਾਂ ਦੇ ਫਸ ਕੇ ਕਈ ਵਿਦੇਸ਼ਾਂ ਜਾ ਕੇ, ਦਗੇਬਾਜ਼ ਏਜੰਟਾਂ ਨੇ ਭੇਜ ਤੇ ਜਾਲੀ ਪਾਸ ਬਣਾ ਕੇ।
ਘਰ ਅੱਧੀ ਖਾ ਲੈਂਦਾ, ਇੱਥੇ ਬਿਲਕੇ ਮਾਂ ਦੁਖਿਆਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਲੱਖ ਲਾਹਨਤ ਉਹਨਾਂ ਤੇ ਜਿਨ੍ਹਾਂ ਨੇ ਬੱਚੇ ਵੀ ਨਹੀਂ ਬਖਸ਼ੇ, ਖਾ ਗਏ ਵਜ਼ੀਫਿਆਂ ਨੂੰ ਇਹ ਤਾਂ ਸਣੇ ਕਿਤਾਬਾਂ ਬਸਤੇ।
ਕੀ ਕਹਿਣੇ ਉਹਨਾਂ ਦੇ ਜਿਨ੍ਹਾਂ ਦੀ ਕੁਰਸੀ ਤੇ ਸਰਦਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਮਨਜੀਤ ਕਵੀਸ਼ਰ ਗਏ, ਉਂਝ ਤਾਂ ਮਾਇਆ ਨਾਗਣੀ ਕਹਿੰਦੇ, ਕਿਤੇ ਸੱਦ ਕੇ ਵੇਖ ਲਿਓ ਮੂੰਹ ਮੰਗਮੀ ਮਾਇਆ ਲੈਂਦੇ।
ਛੱਡ ਸੇਵਾਦਾਰੀ ਨੂੰ ਇਹ ਵੀ ਬਣ ਕੇ ਫਿਰਨ ਵਪਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਮੈਂ ਬਹੁਤਾ ਸਿਆਣਾ ਨਹੀਂ, ਗੁਰਦਿੱਤ ਗੌਰ ਗੱਲ ਤੇ ਕਰੀਏ, ਰਲ ਸਾਂਭ ਪੰਜਾਬ ਲਓ, ਗੋਬਿੰਦ ਪੈਸੇ ਤੇ ਨਾ ਮਰੀਏ।
ਬਿੱਟੂ ਪਿੰਡ ਮਾੜੀ ਦਾ ਨਾਲੇ ਬਣੇਗਾ ਨਵਾਂ ਲਿਖਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਭਾਈ ਭਾਈ ਨਾਲ ਦਗਾ ਕਮਾ ਜਾਂਦੇ। ਉੱਤੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ, ਅੰਦਰੋਂ ਗੁੱਝੀਆਂ ਨਸ਼ਤਰਾਂ ਲਾ ਜਾਂਦੇ। ਖਾਣ ਪੀਣ ਦੇ ਬਦਲੇ ਪਾਉਣ ਯਾਰੀ, ਵਕਤ ਪਿਆਂ ਤੋਂ
ਜਾਂਦੇ। ਸ਼ਿਵ ਰਾਮਾ ਜੇ ਰੱਬ ਨਾ ਰਹੇ ਲੁੱਕ ਕੇ, ਤੇ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ। ਜਿਸ ਦਿਨ ਜਨਮੇ ਸਾਂ, ਜਿਹੜਾ ਸਭ ਤੋਂ ਪਹਿਲਾ ਕੱਪੜਾ ਅੰਗ ਲਗਾਇਆ, ਉਸ ਕੋਟੜੇ ਨੂੰ ਜੇਬ ਨਹੀਂ ਸੀ। ਜਿਸ ਦਿਨ ਇਸ ਦੁਨੀਆ ਤੋਂ, ਸੰਸਾਰ ਤੋਂ ਜਾਵਾਂਗੇ, ਜਿਹੜਾ ਆਖਰੀ ਕੱਪੜਾ ਅੰਗ ਲੱਗੇਗਾ, ਉਸ ਕਫਨ ਨੂੰ ਜੇਬ ਨਹੀਂ ਹੋਏਗੀ। ਕੌਰੂ ਵਰਗੇ, ਹਰਨਾਕਸ਼ ਵਰਗੇ, ਰਾਵਣ ਵਰਗੇ, ਸਿਕੰਦਰ ਵਰਗੇ ਇਸ ਦੁਨੀਆ ਤੋਂ ਹੱਥ ਝਾੜ ਕੇ ਗਏ ਨੇ। ਤੇ ਜੇ ਖਾਲੀ ਹੱਥ ਹੀ ਜਾਣਾ ਏ, ਫਿਰ ਕਿਉਂ ਨਾ ਮਾਇਆ ਕਮਾਉਣ ਤੋਂ ਪਹਿਲਾਂ ਧਰਮ ਕਮਾ ਲਿਆ ਜਾਵੇ। ਤੇ ਧਰਮ ਕਮਾਉਣ ਦੀ ਸ਼ੁਰੂਆਤ ਮੰਦਰ, ਮਸਜਿਦ, ਗੁਰਦੁਆਰੇ, ਗਿਰਜਾ ਘਰ, ਚਰਚਾਂ ਚੋਂ ਨਾ ਕਰਕੇ ਧਰਮ ਕਮਾਉਣ ਦੀ ਸ਼ੁਰੂਆਤ ਆਪਣੇ ਘਰ ਪਰਿਵਾਰ ਤੋਂ ਕੀਤੀ ਜਾਏ। ਜੇ ਘਰ ਦੇ ਵਿੱਚ ਬੁੱਢੇ ਬਾਪੂ ਨੂੰ ਫੋਕੇ ਪਾਣੀ ਦਾ ਗਲਾਸ ਨਾ ਦਿੱਤਾ, ਤੇ ਫਿਰ ਸਰੀਰ ਤੇ ਕੀਤੀ ਹੋਈ ਸੇਵਾ ਗੁਰੂ ਦੇ ਦਰ ਪ੍ਰਵਾਨ ਨਹੀਂ ਹੋਣੀ। ਜੇ ਘਰ ਦੇ ਵਿੱਚ ਸੱਸ ਨੂੰ ਸਿੰਗਾਂ ਤੇ ਚੱਕ ਕੇ ਰੱਖਿਆ ਤੇ ਗੁਰਦੁਆਰੇ ਖੋਹ ਖੋਹ ਕੇ ਭਾਂਡੇ ਮਾਂਜੇ, ਉਹ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਨਹੀਂ ਹੋਣੇ। ਆਓ ਆਪਣੇ ਮਾਪਿਆਂ, ਆਪਣੇ ਬਜ਼ੁਰਗਾਂ ਦਾ ਸਤਿਕਾਰ ਤੇ ਸੇਵਾ ਕਰੀਏ। ਇਹ ਸਾਡੇ ਧਰਮੀ ਹੋਣ ਦਾ ਪਹਿਲਾ ਰਸਤਾ ਤੇ ਮਾਰਗ ਹੋਏਗਾ। ਮਾਪਿਆਂ ਦੀ ਖੁਸ਼ੀ ਉਸ ਰੱਬ ਦੀ ਖੁਸ਼ੀ ਹੋਏਗੀ। ਦਿੱਤਾ ਹੋਇਆ ਸਮਾਂ ਸਮਾਪਤ। ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਕੋਟਾਨ ਕੋਟ, ਕੋਟਾਨ ਕੋਟ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਨਜ਼ਰੇ ਅਨਾਇਤ ਕਰਮ ਤਰਸ ਦਾ ਸਦਕਾ।